ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਸਾਂ ਲੰਗਰ ਲੈ ਕੇ, ਪੱਕਿਆ ਹੋਇਆ ਲੰਗਰ ਲੈ ਕੇ, ਇੱਥੇ ਡੇਰਾ ਬਾਬਾ ਨਾਨਕ ਦੇ ਏਰੀਏ ਦੇ ਵਿੱਚ, ਤੇ ਬਹੁਤ ਸਾਰੇ ਘਰਾਂ ਵਿੱਚ ਜਾ ਕੇ ਸੰਗਤਾਂ ਦੇ ਨਾਲ ਮੇਲ ਮਿਲਾਪ ਜਿਹੜਾ ਉਹ ਵੀ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਆ ਸਾਰਾ ਹੀ ਏਰੀਆ ਜਿਹੜਾ ਆ ਤੁਸੀਂ ਬੰਨ ਟੁੱਟਣ ਕਰਕੇ ਡੁੱਬਾ ਆ। ਇਧਰਲੇ ਬੰਨੇ ਪਿੰਡ ਪੱਖੋ ਕੇ ਰੰਧਾਵਾ, ਜਿਹੜਾ ਇਸ ਪਿੰਡ ਨੂੰ ਹੱਲੇ ਦੇ ਨਾਲ ਹੀ ਸੁੱਤਿਆਂ ਪਿਆ ਹੀ ਜਿਹੜਾ ਉਹ ਪਾਣੀ ਨੇ ਦੱਬ ਲਿਆ। ਪਰ ਨਾਲ ਦੀ ਨਾਲ ਬੇਨਤੀ ਇਹ ਹੈ ਵੀ ਰਸਤਾਂ ਵਸਤਾਂ ਚਾਰ ਚੁਫੇਰਿਓਂ ਬਹੁਤ ਜ਼ਿਆਦਾ ਆ ਰਹੀਆਂ, ਸੰਗਤਾਂ ਸੇਵਾ ਬਹੁਤ ਕਰ ਰਹੀਆਂ, ਪੰਜਾਬ ਚੋਂ ਕੀ, ਹਰਿਆਣੇ ਚੋਂ, ਯੂਪੀ ਚੋਂ ਤੇ ਹੋਰ ਦੂਜੀਆਂ ਸਟੇਟਾਂ ਦੇ ਵਿੱਚੋਂ। ਉੱਥੇ ਸਾਰਿਆਂ ਅਗਾੜੀ ਇੱਕ ਹੱਥ ਜੋੜ ਕੇ ਬੇਨਤੀ ਇਹ ਜ਼ਰੂਰੀ ਆ ਵੀ ਇਹਨਾਂ ਰਸਤਾਂ ਵਸਤਾਂ ਦਾ ਨਾ ਨਜਾਇਜ਼ ਫਾਇਦਾ ਵੀ ਜਿਹੜਾ ਉਹ ਚੁੱਕਿਆ ਜਾ ਰਿਹਾ। ਅਸੀਂ ਬਹੁਤ ਸਾਰੇ ਵੀਰਾਂ ਨੂੰ ਮਿਲ ਕੇ ਆਏ, ਉਹਨਾਂ ਨੂੰ ਪੁੱਛ ਕੇ ਆਏ, ਉਹ ਕਹਿੰਦੇ ਵੀ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹੀ। ਸਭ ਤੋਂ ਵੱਧ ਮਾਰ ਜਿਹੜੀ ਆ ਪੱਖੋ ਕੇ ਪਿੰਡ ਨੂੰ ਵੱਜੀ, ਤੇ ਇੱਥੇ ਬਹੁਤ ਸਾਰੇ ਅਸੀਂ ਕਿਸਾਨ ਵੀਰਾਂ ਨੂੰ, ਉਹ ਕਹਿੰਦੇ ਵੀ ਹਾਲ ਦੀ ਘੜੀ ਜੋਗਾ ਸਾਡੇ ਕੋਲ ਸਾਰਾ ਕੁਝ ਹੀ ਹੈਗਾ, ਆਉਣ ਵਾਲੇ ਦਿਨਾਂ ਦੇ ਵਾਸਤੇ ਵੀਰੋ ਉਹਨਾਂ ਨੂੰ ਬਹੁਤ ਕੁਝ ਦੀ ਲੋੜ ਪੈਣੀ ਆ। ਜਿਹੜੀਆਂ ਜ਼ਮੀਨਾਂ ਖਰਾਬ ਹੋ ਗਈਆਂ ਨਾ, ਇਹਨਾਂ ਨੂੰ ਬਣਾਉਣ ਵਾਸਤੇ ਟਰੈਕਟਰ, ਇਹਨਾਂ ਨੂੰ ਬਣਾਉਣ ਵਾਸਤੇ ਡੀਜ਼ਲ ਦੀ ਲੋੜ ਪੈਣੀ, ਮਸ਼ੀਨਰੀ ਦੀ ਲੋੜ ਪੈਣੀ ਆ। ਆਪਣਾ ਸਮ- ਸਰਮਾਇਆ ਤੇ ਆਪਣੀ ਸ਼ਕਤੀ ਜਿਹੜੀ ਆ ਉਹਨੂੰ ਸੰਭਾਲ ਕੇ ਤੇ ਯੋਗ ਥਾਵਾਂ ਦੇ ਉੱਤੇ ਵਰਤਣ ਦੀ ਕੋਸ਼ਿਸ਼ ਕਰੀਏ। ਇਹ ਏਡੀ ਛੇਤੀ ਜਿਹੜਾ ਉਹ ਮੁੱਕਣ ਵਾਲਾ ਕਾਫਲਾ ਨਹੀਂ ਆ, ਇਹ ਏਡੀ ਛੇਤੀ ਮੁੱਕਣ ਵਾਲੀ ਆਫਤ ਨਹੀਂ ਆ। ਇਹ ਤਕਰੀਬਨ ਲਗਭਗ ਕਣਕ ਦੀ ਵਾਢੀ ਤੱਕ ਚੱਲਣੀ ਹੈ, ਜਿੰਨਾ ਚਿਰ ਨਵੇਂ ਦਾਣੇ ਨਾ ਆਏ ਤੇ ਨਵੀਂ ਤੂੜੀ ਨਾ ਆਈ। ਸੋ ਇਸ ਕਰਕੇ ਹੱਥ ਜੋੜ ਕੇ ਇਹ ਵੀ ਬੇਨਤੀ ਹੈ ਵੀ ਜਿਹੜੇ ਵੀਰ ਆ ਰਹੇ ਆ ਧੜਾ ਧੜ, ਉਹ ਆਪੋ ਆਪਣੇ ਰੁਪਈਆਂ ਨੂੰ, ਮਾਇਆ ਨੂੰ, ਵਸਤਾਂ ਨੂੰ ਪਹਿਲੀ ਤੇ ਗੱਲ ਸੰਭਾਲ ਕੇ ਥੋੜੇ ਦਿਨ ਰੱਖੋ, ਤੇ ਜੇ ਲੈ ਕੇ ਵੀ ਆਉਣਾ ਨਾ ਤੇ ਬਿਲਕੁਲ ਯੋਗ ਥਾਵਾਂ ਵੇਖ ਕੇ ਤੇ ਉੱਥੇ ਪਹੁੰਚਾਉਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।